ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ। ਕਾਂਗਰਸ ਅਤੇ ਆਮ ਆਦਮੀ ਪਾਰਟੀ ਅੱਜ ਇੱਕਮਿਕ ਹੋਣ ਵਾਲੀ ਸੀ, ਯਾਨੀ ਕਿ ਇੱਧਰ ਮੌਜੂਦਾ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann, ਦੋਨਾਂ ਨੇ ਇਕੱਠਾ ਪ੍ਰਚਾਰ ਕਰਨਾ ਸੀ। ਲੇਕਿਨ ਇਸ ਨੂੰ ਲੈ ਕੇ ਗੇਮ ਵਿਗੜ ਗਈ ਕਿ ਜਿਹੜੇ ਸੀਟਾਂ ਤੇ ਆਮ ਆਦਮੀ ਪਾਰਟੀ ਲੜਨਾ ਚਾਹੁੰਦੀ ਹੈ ਹਰਿਆਣਾ ਦੇ ਵਿੱਚ, ਉਹ ਸੀਟਾਂ ਕਾਂਗਰਸ ਪਾਰਟੀ ਆਪਣੇ ਉਮੀਦਵਾਰਾਂ ਨੂੰ ਉਤਾਰਨਾ ਚਾਹੁੰਦੀ ਹੈ। ਇਸ ਨੂੰ ਲੈ ਕੇ ਹੁਣ ਹਲਚਲ ਮਚ ਚੁੱਕੀ ਹੈ। ਦੂਸਰੇ ਪਾਸੇ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਨੇ ਇਹ ਕਲੈਰੀਫਾਈ ਅਤੇ ਰਾਘਵ ਚੱਢਾ ਨੇ ਇਹ ਕਲੈਰੀਫਾਈ ਕਰ ਦਿੱਤਾ ਹੈ ਕਿ ਅਸੀਂ ਆਪਣੇ ਬਲ ਬੂਤੇ ਉੱਤੇ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ ਹਰਿਆਣਾ ਦੇ ਵਿੱਚ। ਅੱਜ ਲਗਭਗ 20 ਤੋਂ ਜ਼ਿਆਦਾ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਦੀਆਂ ਚੋਣਾਂ ਹਰਿਆਣੇ ਦੇ ਵਿੱਚ ਉਤਾਰ ਦਿੱਤੇ ਨੇ। ਪਹਿਲਾਂ ਕੁਝ ਦਿਨ ਰਾਜਾ ਵੜਿੰਗ ਜੋ ਪਾਰਟੀ ਪ੍ਰਧਾਨ ਨੇ, ਉਹ ਪ੍ਰਸ਼ੰਸਾ ਕਰ ਰਹੇ ਸੀ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੂੰ ਵਧੀਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਲਾਇੰਸ ਹੋਣਾ ਸੀ। ਲੇਕਿਨ ਅੱਜ ਜਿਵੇਂ ਹੀ ਅਲਾਇੰਸ ਟੁੱਟਿਆ, ਦੱਸਿਆ ਜਾ ਰਿਹਾ ਹੈ ਕਿ ਰਾਜਾ ਵੜਿੰਗ ਨੇ ਇੱਕ ਵਾਰ ਫਿਰ ਤਿੱਖੇ ਨਿਸ਼ਾਨੇ ਸਿੱਧੇ ਨੇ। ਪੱਤਰਕਾਰਾਂ ਦੇ ਸਾਹਮਣੇ ਰੂਬਰੂ ਹੋ ਕੇ ਉਹਨਾਂ ਨੇ ਕਿਹਾ ਹੈ ਕਿ 10,000 ਕਰੋੜ ਰੁਪਏ ਦਾ ਕਰਜ਼ਾ ਉਸ ਦਾ ਡਿਮਾਂਡ ਕਰ ਰਹੀ ਹੈ ਆਮ ਆਦਮੀ ਪਾਰਟੀ, ਤੇ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਕੈਬਨਿਟ ਮੰਤਰੀ ਨੇ ਅਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰੀ, ਉਹਨਾਂ ਦੀਆਂ ਐਸ਼ ਪ੍ਰਸਤੀਆਂ ਨਹੀਂ ਮੁੱਕ ਰਹੀਆਂ, ਉਹ ਐਸ਼ ਪ੍ਰਸਤੀਆਂ ਕਰਨ ਤੇ ਰੁੱਝੇ ਹੋਏ ਨੇ। ਦੂਸਰੇ ਪਾਸੇ ਪੰਜਾਬ ਦਾ ਦਿਵਾਲਾ ਨਿਕਲਿਆ ਹੋਇਆ ਹੈ। ਪੰਜਾਬ ਦਿਨ ਬਰ ਦਿਨ, ਡੇ ਬਾਏ ਡੇ ਕਰਜ਼ੇ ਦੇ ਹੇਠਾਂ ਡੁੱਬ ਰਿਹਾ ਹੈ। ਇਹ ਅੱਜ ਖੁਲਾਸਾ ਕੀਤਾ ਹੈ ਕਾਂਗਰਸ ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਘਪਲੇ ਕੀਤੇ ਨੇ ਅਤੇ ਉਹਨਾਂ ਘਪਲਿਆਂ ਉੱਤੇ ਇਹ ਸਾਰੀ ਸਰਕਾਰ ਜਿਹੜੀ ਹੈ ਉਹਨਾਂ ਦੀ ਇਨਵੋਲਵਮੈਂਟ ਹੈ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ, ਯਾਨੀ ਕਿ ਸੈਂਟਰ ਸਰਕਾਰ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਾਫੀ ਫੰਡ ਦਿੱਤੇ ਸੀ ਕਿ ਤੁਸੀਂ ਤਨਖਾਹਾਂ ਦੇ ਦਿਓ, ਆਪਣਾ ਸਿਸਟਮ ਚਲਾਓ ਪੰਜਾਬ ਦਾ, ਲੇਕਿਨ ਉਹਨਾਂ ਪੈਸਿਆਂ ਨੂੰ ਲੈ ਕੇ ਪੈਂਫਲੇਟ ਲਗਾਏ ਗਏ, ਫਲੈਕਸ ਲਗਾਏ ਗਏ, ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਰੈਲੀਆਂ ਕੀਤੀਆਂ ਗਈਆਂ, ਲੇਕਿਨ ਪ੍ਰੋਪਰ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਬਿੱਲ ਵੱਧ ਗਏ, ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ। ਯਾਨੀ ਕਿ ਸਾਰੀਆਂ ਗੱਲਾਂ ਦੇ ਵਿੱਚ ਹੁਣ ਰਾਜਾ ਵੜਿੰਗ ਇੱਕ ਵਾਰ ਫਿਰ ਨਿਸ਼ਾਨੇ ਸੇਧ ਰਹੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ, ਵਿਧਾਇਕਾਂ ਅਤੇ ਕੈਬਨਿਟ ਮੰਤਰੀਆਂ ਤੇ। ਉਹਨਾਂ ਨੇ ਕਿਹਾ ਕਿ ਆਪੋ ਆਪਣੀ ਐਸ਼ਪਰਸਤੀ ਵਿੱਚ ਲੱਗੇ ਹੋਏ ਨੇ, ਬਿਨਾਂ ਮਤਲਬ ਨੂੰ ਰੈਲੀਆਂ ਕਰ ਲੈਂਦੇ ਨੇ, ਬਿਨਾਂ ਮਤਲਬ ਤੋਂ ਫਲੈਕਸ ਲਗਾਏ ਜਾਂਦੇ ਨੇ। ਇਹ ਕਰਨ ਕੀ ਡਏ ਆ? ਇਸ ਗੱਲ ਦਾ ਖੁਲਾਸਾ ਕੀਤਾ ਹੈ ਰਾਜਾ ਵੜਿੰਗ ਨੇ। ਰਾਜਾ ਵੜਿੰਗ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਸ਼ਾਂਤਮਈ ਤਰੀਕੇ ਦੇ ਨਾਲ ਘੇਰਿਆ ਜਾਵੇਗਾ, ਕਿਉਂਕਿ ਦਿਨ ਬਰ ਦਿਨ, ਕਿਉਂਕਿ 2027 ਤੋਂ ਬਾਅਦ ਰਾਜਾ ਵੜਿੰਗ ਜੀ ਕਹਿ ਰਹੇ ਨੇ ਕਿ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਇਹਨਾਂ ਦੀ ਸਰਕਾਰ ਆਉਣੀ ਨਹੀਂ, ਲੇਕਿਨ ਸਾਡੀ ਸਰਕਾਰ 101% ਆਵੇਗੀ। ਫਿਰ ਅਸੀਂ ਕਰਜ਼ੇ ਦੀ ਭਰਪਾਈ ਕਿਉਂ ਕਰਾਂਗੇ? ਫਿਰ ਪੰਜਾਬ ਦੇ ਲੋਕ ਸਾਡੇ ਕੋਲ ਵੀ ਕਹਿਣਗੇ ਕਿ ਭਾਈ ਤੁਸੀਂ ਵਾਰ-ਵਾਰ ਕਰਜ਼ਾ ਲੈ ਰਹੇ ਹੋ, ਪੰਜਾਬ ਨੂੰ ਡੋਬ ਰਹੇ ਹੋ। ਉਹਨਾਂ ਨੇ ਕਿਹਾ ਕਿ ਅਸੀਂ ਅਜਿਹਾ ਬਿਲਕੁਲ ਬਰਦਾਸ਼ਤ ਨਹੀਂ ਹੋਣ ਦਿਆਂਗੇ ਜਿਹੜੇ ਵਾਰ-ਵਾਰ ਕਰਜ਼ੇ ਦੀ ਡਿਮਾਂਡ ਕਰ ਰਹੇ ਨੇ। ਦੂਜੇ ਪਾਸੇ ਡੀਜ਼ਲ, ਪੈਟਰੋਲ, ਬੱਸਾਂ ਦੇ ਕਿਰਾਏ ਵੀ ਵਧਾ ਦਿੱਤੇ ਗਏ ਨੇ, ਜਿਸ ਦਾ ਬੋਝ ਆਮ ਲੋਕਾਂ ਦੀ ਜੇਬ ਉੱਤੇ ਪਿਆ ਹੈ। ਇਸ ਨੂੰ ਲੈ ਕੇ ਵੱਡਾ ਖੁਲਾਸਾ ਕਰ ਦਿੱਤਾ ਹੈ, ਵੱਡਾ ਸਪਸ਼ਟੀਕਰਨ ਦੇ ਦਿੱਤਾ ਹੈ ਰਾਜਾ ਵੜਿੰਗ ਨੇ। ਰਾਜਾ ਵੜਿੰਗ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਹੋਰ ਵੀ ਪਰਦੇ ਜਿਹੜੇ ਨੇ ਫੋਲੇ ਜਾਣਗੇ ਮੇਰੇ ਵੱਲੋਂ। ਧੰਨਵਾਦ।